ਦੋਸਤੋ, ਹੁਣੇ-ਹੁਣੇ ਖਬਰ ਆਈ ਆ ਕਿ ਜਿਹੜਾ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਨੇ ਇਮਤਿਹਾਨ ਲਏ ਸੀ ਜੂਨੀਅਰ ਇੰਜੀਨੀਅਰਸ ਦੇ, ਸਿਵਲਸ ਦੇ ਅਤੇ ਦੂਸਰਿਆਂ ਦੇ, ਇਹ ਸ਼ਾਇਦ 2023 ਵਿੱਚ ਇਮਤਿਹਾਨ ਹੋਏ ਸੀਗੇ, ਲੇਕਿਨ ਉਹਦਾ ਰਿਜ਼ਲਟ ਹੁਣੇ ਛਾਇਆ ਹੋਇਆ ਵਾ। ਉਹ ਲਿਸਟ ਪੂਰੀ ਡਾਟਾ ਜਿਹੜਾ ਆਇਆ, ਤਕਰੀਬਨ 4200 ਕੁਝ ਕੈਂਡੀਡੇਟਸ ਦੀ ਲਿਸਟ ਜਿਹੜੀ ਮੇਰੇ ਕੋਲ ਪਹੁੰਚੀ ਆ, ਰੱਖੇ ਗਏ ਨੇ ਉਹਨਾਂ ਵਿੱਚੋਂ 161, ਲੇਕਿਨ ਸ਼ੋਰ ਇਹ ਮਚਿਆ ਵਾ, ਬਹੁਤ ਸਾਰੇ ਕੈਂਡੀਡੇਟਸ ਨੇ ਧੜਾ ਧੜ ਹੁਣੇ WhatsApp ਕਾਲਸ, ਮੈਸੇजेस ਮੈਨੂੰ ਭੇਜੀਆਂ, ਡਾਟਾ ਸਾਰਾ ਭੇਜਿਆ, ਰਿਜ਼ਲਟ ਸ਼ੀਟਸ ਭੇਜੀਆਂ, ਮਾਰਕ ਸ਼ੀਟਸ ਭੇਜੀਆਂ। ਉਹਨਾਂ ਨੇ ਕਿਹਾ ਜੀ ਕਿ ਇਹ ਜਿਹੜਾ ਪੇਪਰ ਹੈਗਾ ਵਾ, ਇਹ ਲੀਕ ਕੀਤਾ ਗਿਆ ਹਰਿਆਣੇ ਦੇ ਕੈਂਡੀਡੇਟਸ ਵਾਸਤੇ ਵਿਸ਼ੇਸ਼ ਤੌਰ ਦੇ ਉੱਤੇ, ਔਰ ਉਹਨਾਂ ਨੂੰ ਐਂ ਲੱਗ ਰਿਹਾ ਵਾ ਕਿ ਜਿਹੜੇ ਟੌਪਰਸ ਆਏ ਨੇ ਸਾਰੇ ਇਸ 161 ਦੀ ਲਿਸਟ ਵਿੱਚ ਜੂਨੀਅਰ ਇੰਜੀਨੀਅਰਸ ਦੇ, ਇਹ ਸਾਰੇ ਗੈਰ ਪੰਜਾਬੀ ਨੇ, ਨੌਨ ਪੰਜਾਬੀ ਨੇ, ਹਰਿਆਣੇ ਦੇ ਰਹਿਣ ਵਾਲੇ ਨੇ ਔਰ ਬਾਹਰ ਦੇ ਕੈਂਡੀਡੇਟਸ ਨੇ। ਤੇ ਫਿਰ ਜਿਹੜੇ ਸਾਡੇ ਪੰਜਾਬ ਦੇ ਵਿੱਚ ਰੋਜ਼ ਸ਼ੋਰ ਮੱਚਦਾ ਕਿ ਪੰਜਾਬੀ ਜਿਹੜੇ ਨੌਜਵਾਨ ਨੇ ਉਹ ਹਤਾਸ਼ ਨੇ, ਨਿਰਾਸ਼ ਨੇ, ਉਹ ਆਪਣਾ ਪੰਜਾਬ ਛੱਡ ਕੇ ਕੈਨੇਡਾ ਜਾ ਰਹੇ ਨੇ, ਕੋਈ ਕਿਤੇ ਜਾ ਰਿਹਾ, ਕੋਈ ਵਿਦੇਸ਼ਾਂ 'ਚ ਜਾ ਰਹੇ ਨੇ, ਤੇ ਸਾਡਾ ਚੀਫ ਮਿਨਿਸਟਰ ਰੋਜ਼ ਕਹਿੰਦਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਨੀ ਆ, ਮੈਂ ਜਿਹੜੇ ਬਾਹਰ ਸੈਟਲ ਹੋਏ ਨੇ ਉਹਨਾਂ ਨੂੰ ਵਾਪਸ ਲੈ ਕੇ ਆਉਂਗਾ। ਉਹ ਤਾਈਓ ਆਉਣਗੇ ਜੇ ਸਾਡੀ ਪੰਜਾਬ ਦੀਆਂ ਟੋਟਲ ਨੌਕਰੀਆਂ ਜਿਹੜੀਆਂ ਨੇ ਉਹਦੇ 'ਚ ਇੱਕ ਕਲੌਜ਼ ਪਾਇਆ ਜਾਵੇ ਕਿ ਜਿਹੜੀ ਪੰਜਾਬ ਦੇ ਵਿੱਚ ਕੋਈ ਵੀ ਜੌਬ ਅਪਲਾਈ ਕਰੇਗਾ, ਉਹ ਸਿਰਫ ਪੰਜਾਬ ਦੇ ਬਾਸ਼ਿੰਦੇ ਨੂੰ ਹੀ ਪਹਿਲਾਂ ਜੌਬ ਦਿੱਤੀ ਜਾਵੇਗੀ। ਇਹਦੇ ਵਾਸਤੇ ਇੱਕ ਬਹੁਤ ਇੰਪੋਰਟੈਂਟ ਬਿੱਲ ਜਿਹੜਾ ਕਿ ਕੁਲਤਾਰ ਸਿੰਘ ਸੰਧਵਾਂ ਦੇ ਟੇਬਲ ਦੇ ਉੱਤੇ ਪਿਆ ਜਨਵਰੀ 2023 ਦਾ, ਮੈਂ ਔਰ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਅਸੀਂ ਉਹਨਾਂ ਦੇ ਦਫ਼ਤਰ ਵਿੱਚ ਗਏ ਪਿਛਲੇ ਸਾਲ ਦੇ ਬਜਟ ਇਜਲਾਸ ਤੋਂ ਪਹਿਲਾਂ ਕਿ ਤੁਸੀਂ ਕਿਰਪਾ ਕਰਕੇ ਇੱਕ ਬਿੱਲ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਅਗਰ ਆਵੇ, ਸਮੇਤ ਉਹਦੀ ਨੌਕਰੀ ਦੀ ਗੱਲ ਕਰਨ ਲੱਗਿਆ, ਕਿ ਉਹ ਹਿਮਾਚਲ ਦੀ ਤਰਜ਼ ਦੇ ਉੱਤੇ ਕਾਨੂੰਨ ਬਣਾਇਆ ਜਾਵੇ, ਰਾਜਸਥਾਨ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ, ਤੇ ਹੁਣ ਉੱਤਰਾਖੰਡ ਦੀ ਤਰਜ਼ ਤੇ, ਕਿ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਸਿੱਧਾ ਆਣ ਕੇ ਜ਼ਮੀਨ ਦਾ ਮਾਲਕ ਨਾ ਬਣ ਸਕੇ, ਕੋਈ ਸਰਕਾਰੀ ਨੌਕਰੀ ਨਾ ਲੈ ਸਕੇ। ਅਗਰ ਇਹ ਕਾਨੂੰਨ ਬਣਿਆ ਹੁੰਦਾ ਪੰਜਾਬ ਦੇ ਵਿੱਚ ਤੇ ਨਾ ਤਾਂ ਸਾਡੀ ਆਬਾਦੀ ਦਾ ਸੰਤੁਲਨ ਖਰਾਬ ਹੋਣਾ ਸੀਗਾ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਮਾਈਗ੍ਰੇਸ਼ਨ ਹੋ ਰਹੀ ਆ from Punjab into all parts of the world, particularly Canada, ਲੱਖਾਂ ਦੀ ਤਾਦਾਦ ਵਿੱਚ। ਔਰ ਲੱਖਾਂ ਦੀ ਤਾਦਾਦ ਜਦੋਂ ਨੌਜਵਾਨ ਜਾਂਦੇ ਨੇ, ਇੱਕ ਇੱਕ ਨੌਜਵਾਨ ਨਾਲ 20-20, 25-25 ਲੱਖ ਰੁਪਇਆ ਪੜ੍ਹਾਈ ਦੇ ਆਧਾਰ ਦੇ ਉੱਤੇ ਜਾਂ ਉੱਥੇ ਸੈਟਲ ਹੋਣ ਵਾਸਤੇ ਲੈ ਕੇ ਜਾਂਦਾ। ਲੇਕਿਨ ਇਹਨਾਂ ਨੇ ਉਹ ਕਾਨੂੰਨ ਨਹੀਂ ਬਣਾਇਆ, ਜਿਹਦਾ ਖਮਿਆਜ਼ਾ ਅੱਜ ਜੂਨੀਅਰ ਇੰਜੀਨੀਅਰਸ ਦੇ ਇਮਤਿਹਾਨਾਂ ਵਿੱਚ ਇੱਕ ਵਾਰ ਫਿਰ ਸਾਡੇ ਨੌਜਵਾਨਾਂ ਨੂੰ ਭੁਗਤਣਾ ਪਿਆ। ਔਰ 161 ਵਿੱਚੋਂ ਦੱਸਿਆ ਗਿਆ ਕਿ ਟੌਪਰਸ ਜਿਹੜੇ ਨੇ ਉਹ ਸਾਰੇ ਹਰਿਆਣੇ ਅਤੇ ਗੈਰ ਪੰਜਾਬੀ ਨੌਜਵਾਨ ਮੋਹਰੇ ਆਣ ਕੇ ਪੰਜਾਬ ਦੀਆਂ ਨੌਕਰੀਆਂ, ਸਾਡੇ ਨੌਜਵਾਨਾਂ ਦੇ ਅਧਿਕਾਰਾਂ ਦੇ ਉੱਤੇ ਕਹਿ ਸਕਦੇ ਕਿ ਇੱਕ ਡਾਕਾ ਮਾਰ ਕੇ ਇੱਥੋਂ ਦੀਆਂ ਨੌਕਰੀਆਂ ਉਹ ਲੈ ਗਏ ਨੇ।
ਹੁਣ ਇਸ ਗੱਲ ਦੀ ਜਿਹੜੀ ਇਹ ਮੇਰੇ ਕੋਲ ਡਾਟਾ ਭੇਜਿਆ ਜਾਂ ਮੇਰੇ ਕੋਲ ਫਰੈਂਟਿਕ ਕਾਲਸ ਆਈਆਂ ਜਾਂ ਮੈਨੂੰ ਉਹਨਾਂ ਨੇ ਇੱਕ ਅਪਰੋਚ ਕੀਤਾ, ਇਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤਾਈਓ ਹੋ ਸਕਦਾ ਅਗਰ ਇਸ ਇਮਤਿਹਾਨ ਦੇ ਪੇਪਰ ਲੀਕ ਦੇ ਐਲੀਗੇਸ਼ਨ ਜਿਹੜੇ ਲੱਗ ਰਹੇ ਨੇ, ਉਹਦੀ ਇੱਕ ਵਿਜੀਲੈਂਸ ਇਨਕੁਆਇਰੀ ਕਰਵਾਈ ਜਾਵੇ, ਜੋ ਕਿ ਚੀਫ ਮਿਨਿਸਟਰ ਇਮੀਡੀਏਟਲੀ ਆਰਡਰ ਕਰ ਸਕਦਾ। ਜਿੱਦਾਂ ਪਹਿਲਾਂ ਕਿਸੇ ਵੇਲੇ ਨਾਇਬ ਤਹਿਸੀਲਦਾਰਾਂ ਦੀ ਭਰਤੀ ਬਾਰੇ ਹੋਇਆ ਸੀਗਾ ਕਿ ਥੋੜੇ ਜਿਹੇ ਇੱਕੋ ਹੀ ਇਲਾਕੇ ਦੇ ਜਿਹੜੇ ਪਹਿਲਾਂ ਪਟਵਾਰੀਆਂ ਦੇ ਇਮਤਿਹਾਨਾਂ 'ਚ ਫੇਲ ਹੋਏ ਸੀਗੇ, ਉਹ ਨਾਇਬ ਤਹਿਸੀਲਦਾਰ ਦੀ ਸਿਲੈਕਸ਼ਨ ਵਿੱਚ ਟੌਪਰ ਆ ਗਏ। ਜਿਹੜਾ ਬੰਦਾ ਪਟਵਾਰੀ ਦੇ ਇਮਤਿਹਾਨ ਨਹੀਂ ਪਾਸ ਕਰ ਸਕਿਆ, ਉਹ ਨਾਇਬ ਤਹਿਸੀਲਦਾਰ ਦਾ ਕਿੱਦਾਂ ਪਾਸ ਕਰ ਸਕਦਾ? ਉਹਦੇ 'ਚ ਘਪਲਾ ਨਿਕਲਿਆ। ਗਵਰਨਮੈਂਟ ਨੇ ਅਲਟੀਮੇਟਲੀ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਨੇ ਉਹ ਸਾਰਾ ਇਮਤਿਹਾਨ ਸਕ੍ਰੈਪ ਕੀਤਾ, ਨਵੇਂ ਸਿਰੇ ਤੋਂ ਇਮਤਿਹਾਨ। ਬਿਲਕੁਲ ਉਸੇ ਤਰ੍ਹਾਂ ਨਾਲ ਇਹ ਜੂਨੀਅਰ ਇੰਜੀਨੀਅਰਸ ਦੀ ਭਰਤੀ ਵਿੱਚ ਘਪਲਾ ਨਜ਼ਰ ਆ ਰਿਹਾ। ਇਸ ਘਪਲੇ ਨੂੰ ਤਾਈਓ।